ਉਹ ਨਹੀਂ ਕਰ ਸਕਦੇ ਏਦਾਂ ਕੋਈ ਵੀ, ਠੀਕ ਹੈ, ਕਿਉਂਕਿ ਉਹ ਘਰੇ ਵੀ ਨਹੀਂ ਛੱਡ ਕੇ ਆਈ ਸਨੇਹਾ, ਮੈਨੂੰ ਬਾਹਰ ਹੀ ਲਾ ਕੇ ਆ ਗਈ। ਮੈਨੂੰ ਉਦੋਂ ਹੀ ਪਤਾ ਲੱਗ ਗਿਆ ਵੀ ਇਹ ਸਨੇਹਾ ਹੀ ਹੈ। ਬਾਰ ਬਾਰ ਮੈਸੇਜ, ਤੁਸੀਂ ਆਪ ਦੱਸੋ ਉੱਥੇ ਕੌਣ ਸੀ?
ਰੋਸਟਰ ਫਰੈਸ਼ੀ ਕੈਨੇਡੀਅਨ ਨੇ ਇੱਕ ਦਿਨ ਪਹਿਲਾਂ ਇੱਕ ਵੀਡੀਓ ਸ਼ੇਅਰ ਕੀਤੀ, ਜਿਹਦੇ ਵਿੱਚ ਕਿ ਉਹਨੇ ਕਿੰਮੀ ਦੀ ਇੱਕ ਕਾਲ ਰਿਕਾਰਡਿੰਗ ਸੁਣਾਈ, ਜਿਹਦੇ ਵਿੱਚ ਕਿ ਕਿੰਮੀ ਬਹੁਤ ਜ਼ਿਆਦਾ ਰੋਂਦੀ ਪਈ ਸੀ ਅਤੇ ਕਹਿੰਦੀ ਪਈ ਸੀ ਕਿ ਸਨੇਹਾ ਕਤਿਆਲ ਨੂੰ ਮੈਂ ਆਪਣੀ ਭੈਣ ਮੰਨਿਆ ਸੀ, ਪਰ ਉਹਨੇ ਮੈਨੂੰ ਧੋਖਾ ਦੇ ਦਿੱਤਾ। ਇਸ ਗੱਲ ਨੂੰ ਕਾਫੀ ਮਹੀਨੇ ਬੀਤ ਚੁੱਕੇ ਨੇ ਕਿ ਸਨੇਹਾ ਕਤਿਆਲ ਅਤੇ ਕਿੰਮੀ ਦੋਨੋਂ ਪਾਰਟੀ ਵਿੱਚ ਗਈਆਂ ਹੋਈਆਂ ਸੀ। ਕਿੰਮੀ ਦੇ ਕਹਿਣ ਦੇ ਮੁਤਾਬਕ ਸਨੇਹਾ ਕਤਿਆਲ ਨੇ ਉਹਨੂੰ ਕੋਈ ਨਸ਼ੀਲੀ ਚੀਜ਼ ਖਵਾਈ ਅਤੇ ਉਹਨੂੰ ਰੂਮ ਵਿੱਚ ਲੈ ਗਈ ਅਤੇ ਬਾਅਦ ਵਿੱਚ ਕਿਸੇ ਤੋਂ ਉਹਦੇ ਨਾਲ ਗਲਤ ਹਰਕਤ ਵੀ ਕਰਵਾਈ ਗਈ। ਬਾਅਦ ਵਿੱਚ ਸਨੇਹਾ ਵੱਲੋਂ ਕਿੰਮੀ ਦੀਆਂ ਫੋਟੋਆਂ ਵੀ ਲਈਆਂ ਗਈਆਂ। ਕਿੰਮੀ ਦਾ ਕਹਿਣਾ ਹੈ ਕਿ ਸਨੇਹਾ ਕਤਿਆਲ ਮੈਨੂੰ ਉਠਾ ਵੀ ਸਕਦੀ ਸੀ, ਪਰ ਉਹਨੇ ਐਦਾਂ ਨਹੀਂ ਕੀਤਾ। ਇਸ ਸਾਰੀਆਂ ਚੀਜ਼ਾਂ ਤੋਂ ਬਾਅਦ ਸਾਰੇ ਸਨੇਹਾ ਕਤਿਆਲ ਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਪਏ ਨੇ। ਤੁਸੀਂ ਵੀ ਇਸ ਵੀਡੀਓ ਦੀ ਲਾਸਟ ਤੇ ਕਿੰਮੀ ਦੀ ਕਾਲ ਰਿਕਾਰਡਿੰਗ ਸੁਣਿਓ ਅਤੇ ਤੁਸੀਂ ਦੱਸਿਓ ਕਿ ਇਹਦੇ ਵਿੱਚ ਕਿਹਦੀ ਗਲਤੀ ਆ, ਸਨੇਹਾ ਦੀ ਜਾਂ ਕਿੰਮੀ ਦੀ।
ਜੋ ਆ ਉਹਦੀ ਆ ਗਲਤੀ ਸੀ, ਉਹਦੀ ਅੱਖ ਲੱਗ ਗਈ ਉਦੋਂ ਜਦੋਂ ਇਹ ਮੈਂ ਛੱਡ ਕੇ ਆਈ ਆ ਉਹਦੇ ਰੂਮ ਦੇ ਵਿੱਚ। ਸਨੇਹਾ ਤੇ ਉਹਦੀ ਭੈਣ ਤੁਰ ਕੇ ਲੈ ਕੇ ਗਈ ਹੈ ਐਂਜਲ ਨੂੰ ਮੇਰੇ ਕਮਰੇ ਦੇ ਵਿੱਚ।